ਜਿਸ ਵੀ ਕਿਸਾਨ ਵੀਰ ਨੇ ਉੱਤਮ ਸੁਪਰ ਰਾਈਆ ਜਾਂ ਉੱਤਮ ਪ੍ਰਣਾਮ ਵਰਤਿਆ ਹੋਵੇ, ਕਿਰਪਾ ਕਰਕੇ ਉਹ ਸਾਡੀ ਸਟੇਜ ਤੇ ਆਵੇ ਤੇ ਸਪੈਸ਼ਲ ਗਿਫਟ ਲੈ ਕੇ ਜਾਵੇ।
ਚਲੋ ਬਾਈ, ਲਿਆਓ ਕਰਾਂ ਸਪੈਸ਼ਲ ਗਿਫਟ।
ਉਹਨਾਂ ਨੂੰ ਪਤਾ ਵੀ ਸਾਡੀ ਚੀਜ਼ ਕਿਸੇ ਨੇ ਬਾਹਲਿਆਂ ਨੇ ਵਰਤੀ ਨਹੀਂ ਹੋਣੀ, ਗਿਫਟ ਦੇਣੇ ਹੀ ਨਹੀਂ ਪੈਣੇ ਬਾਹਲੇ।
ਕੋਈ ਟਾਵਾ ਟੱਲਾ ਹੀ ਆਊਗਾ ਕੋਈ।
ਹਾਂ, ਕਰੀ ਜਾਂਦੇ ਕੁਛ ਨਾ ਕੁਛ। ਆਪਾਂ ਹਲ ਬਣਾਏ ਸੀਗੇ ਨਾ, ਆਪਣੇ ਹਲਾਂ ਦੇ ਵੀ ਟਾਇਰ ਲੱਗੇ ਆ, ਪਰ ਉਹ ਇੱਥੇ ਵਿਚਾਲੇ ਲੱਗੇ ਸੀ ਟਰੈਕਟਰ 'ਚ, ਉਹਨਾਂ ਨੇ ਅੱਗੇ ਲਾਤੇ ਆ, ਥੋੜਾ ਐਡਜਸਟ ਜਿਹਾ ਕਰਤਾ।
ਹਾਂ, ਠੀਕ ਹੈ। ਹਾਂ, ਕੁਛ ਨਾ ਕੁਛ ਚੇਂਜ ਹੁੰਦਾ ਰਹਿੰਦਾ ਹੌਲੀ ਹੌਲੀ।
ਹਾਂ, ਥੋੜਾ ਬਹੁਤਾ ਕਰੀ ਜਾਂਦੇ।
ਇਹ ਤਾਂ ਵੱਡੇ ਟਰੈਕਟਰ ਲਈ ਆ ਗਏ ਹਨਾ।
ਹਾਂ, ਇਹ ਹਲ ਹੈਗੇ ਆ 2 4 6 8 9 8 ਪੂਰੇ 17
17 ਹਲ,
17 ਫੋਲਡਿੰਗ ਵਾਲੇ ਆ।
ਠੀਕ ਹੈ। ਇੱਧਰ ਤਵੀਆਂ ਆ ਗਈਆਂ ਜੱਗੀ
ਆਹ ਤਵੀਆਂ ਐਂ ਗਲਵਾ ਤਾਂ ਛੋਟੀਆਂ ਆਹ ਹੈਗੀਆਂ 2 4 6, ਆਹ ਕਿੰਨੀਆਂ?
ਤੇ ਇਹ ਵੀ 12 ਬਾਏ 12, 14 ਬਾਏ 14 ਹੈ।
ਇਹ 28 ਆ, ਆਪਣੇ ਕੋਲੇ 30 ਆ।
ਹਾਂ, ਇਹ ਵੀ ਵੱਡੇ ਟਰੈਕਟਰ ਹੀ ਖਿੱਚਦੇ ਆ।
ਹਾਂ, ਘੱਟੋ ਘੱਟ 60 70 ਹਸਪਾਵਰ, 75 ਹਸਪਾਵਰ ਤਾਂ ਮਿਨੀਮਮ ਹੋਵੇ, ਹਾਂ ਫੇਰ ਗੱਲ ਬਣਦੀ ਆ।
ਹਾਂ, ਮਤਲਬ ਹਾਂ, ਹਾਰਸ ਪਾਵਰ ਲਈ ਹੋਵੇ।
ਸੰਦ ਹੈ ਤਾਂ ਚੰਗੇ ਯਾਰ, ਮਹਿੰਗੇ ਬਾਹਲੇ ਆਮ ਬੰਦੇ ਦੇ ਨਾ ਥੋੜਾ ਜਿਹਾ ਵੱਸੋਂ ਬਾਹਰ ਜਿਹਾ ਕੰਮ।
ਮਹਿੰਗੇ ਵਾਲੇ ਆ, ਵੱਸੋਂ ਬਾਹਰ ਹੋ ਜਾਂਦਾ।
ਹੁਣ ਆਹ 24 ਤਵੀਆਂ ਹੀ ਆ, 12 ਬਾਏ 12, ਰੇਟ 230, ਡਿਸਕਾਊਂਟ ਸਾਰਾ 5000।
230 ਦੀ ਆ। ਹਾਂ, ਡਿਸਕਾਊਂਟ 5000 ਆ।
ਹਾਂ, 5000 ਦਾ ਅਗਲਾ ਵੈਸੇ ਵੀ ਛੁਡਾ ਲੈਂਦਾ ਦੁਕਾਨ ਤੇ ਜਾ ਕੇ।
11 ਬਾਏ 11
65,000, 1000 ਰੁਪਏ ਦੀ ਭਾਰੀ ਛੋਟ ਹੈ।
ਭਾਰੀ ਛੋਟ 1000 ਰੁਪਏ ਦੀ।
1000, ਇੱਕ ਜ਼ੀਰੋ ਹੋਰ ਨਾ ਲਾ ਦਈਏ, 10,000 ਕਰ ਦਈਏ।
ਬੇਸਿਕਲੀ ਜ਼ਿਆਦਾਤਰ ਇਹਨਾਂ ਦੀ ਜਿਹੜੀ ਹੈਗੀ ਸਾਰੇ ਤਵੀਆਂ ਹੀ ਸੇਲ ਕਰਦੇ ਆ ਹਨਾ ਜ਼ਿਆਦਾਤਰ ਇਹ।
ਹਾਂ, ਤਵੀਆਂ ਹੀ ਆ ਮੇਨ, ਤਵੀਆਂ ਤੇ ਹਲ ਇਹੀ ਆ।
ਹਾਂ, ਤਵੀਆਂ ਹੋ ਗਏ ਜਾਂ ਹਲ ਹੋ ਗਏ, ਪਾਰਟਿਕੂਲਰ ਇਹ ਜ਼ਿਆਦਾ ਸੇਲ ਕਰਦੇ ਆ।
ਪਹਾੜੀ ਏਰੀਏ 'ਚ ਨਹੀਂ ਹੈ, ਪਹਾੜੀ ਏਰੀਏ ਇੱਥੇ ਨਾ ਖੇਤੀ ਕਰਦੇ ਸਾਰੇ ਉਹ, ਟਰੈਕਟਰ ਤਾਂ ਹੈ ਕੋਈ ਨਹੀਂ ਉੱਥੇ, ਇਹੀ ਆ।
ਹਾਂ, ਜਿਵੇਂ ਨਾਰਮਲ ਵਰਤਣਾ ਉਹ ਵਰਤ ਸਕਦੇ ਆ। ਹਾਂ, 9 ਹਾਰਸ ਪਾਵਰ ਹੈ, 50,000 ਹੈ, ਅਲੱਗ ਅਲੱਗ ਤਰ੍ਹਾਂ ਦੇ।
ਹਾਂ, ਤਾਂ ਮਹਿੰਗਾ ਹੀ ਆ ਪ੍ਰੋਜੈਕਟ ਸਾਰੇ, ਪਰ ਜਿੱਥੇ ਜ਼ਰੂਰੀ ਆ ਫਿਰ ਉਹਨਾਂ ਨੂੰ ਤਾਂ ਲੱਗਣਾ ਨਹੀਂ, ਆਪਾਂ ਨੂੰ ਆਏ ਲੱਗਦਾ ਥੋੜਾ ਜਿਹਾ।
ਹਾਂ,
ਇਹ ਮੈਂ ਚਲਾ ਕੇ ਦੇਖਿਆ ਇੱਕ ਤਾਂ ਅਸੀਂ ਗਿਆ ਸੀ ਪਲਾਟ ਵੈਲੀ, ਇਹ ਚਲਾਉਣਾ ਬੜਾ ਔਖਾ ਹੈ।
ਅੱਛਾ, ਚਲਾਉਣਾ ਔਖਾ ਹਾਂ, ਇਹ ਤਕਨੀਕ ਜੀ ਚਾਹੀਦੀ ਇਹਨੂੰ ਚਲਾਉਣ ਦੀ।
ਖਿੱਚ ਕੇ ਚਲਾ ਜਾਂਦਾ ਇਹ।
ਹਾਂ, ਇਹ ਬੜਾ ਹੈਵੀ ਹੈ ਹਨਾ।
ਹਾਂ, ਇਹ ਸੁਪਰ ਸੀਡਰ ਆ, ਇਸ ਤਕਰੀਬਨ ਇਹ ਨਹੀਂ ਹੁੰਦੇ ਸਾਰੇ।
ਮਾੜਾ ਟਰੈਕਟਰ ਇਹਨੂੰ ਖਿੱਚਦਾ ਹੋਊਗਾ। ਕਹਿਣ ਦਾ ਭਾਵ ਮੋਟੀ ਜਿਹੀ ਗੱਲ ਇਹ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੇ ਸੰਦ ਪੱਲੇ ਇੱਕ ਮਾੜੇ ਟਰੈਕਟਰ ਲਈ ਖਤਮ ਹੋ ਰਹੇ ਆ, ਚੀਜ਼ਾਂ ਸਾਰੀਆਂ ਵੱਡੀਆਂ ਬਣਾ ਰਹੇ ਆ।
ਹਾਂ, ਇਹਦਾ ਵਜਨ ਵਜਨ ਬਹੁਤ ਹੈ। ਹਾਂ, ਮੈਂ ਸੋਚਦਾ ਨਾ ਕਈ ਵਾਰ ਨਾ, ਮੇਰੇ ਪਾਪੇ ਦੀ ਸੋਚ ਬੜੀ ਐਡਵਾਂਸ ਹੈ। ਜਦੋਂ ਨਾ ਮੈਂ 2019 ਚ ਟਰੈਕਟਰ ਬਦਲਣਾ ਸੀਗਾ, ਪਹਿਲਾਂ ਵੇਚਿਆ ਟਰੈਕਟਰ 55 ਹਾਰਸ ਪਾਵਰ, ਮੈਂ ਕਿਹਾ 75 ਹਾਰਸ ਪਾਵਰ ਲੈਣੀ ਹੈ।
ਹਾਂ, ਠੀਕ ਹੈ, ਠੀਕ ਹੈ। ਹਾਂ
ਪਾਪਾ ਨੇ ਇਦੋਂ ਵੱਡਾ ਕਿਹੜਾ ਆਉਂਦਾ? ਮੈਂ ਕਿਹਾ 90।
ਹਾਂ,
ਕਹਿੰਦਾ 90 ਹੀ ਲੈ, 4 ਸਾਲਾਂ ਨੂੰ ਲੱਗੂਗਾ, 75 ਛੋਟਾ ਹੈ।
75 ਛੋਟਾ, ਗੱਲ ਹੋਈ ਉਵੇਂ।
ਤੂੰ ਗੱਲ ਹੋਈ ਉਵੇਂ ਹੀ। ਹੁਣ ਸਾਰੇ ਜਿਹੜੇ ਜਿਹੜੇ ਪਲਾਉ 75 ਨੇ ਵੀ ਨਹੀਂ ਖਿੱਚਣੇ ਉਹ।
ਹੁਣ ਆਪਾਂ ਜਿਵੇਂ ਹੁਣ ਇੱਥੇ ਤੁਸੀਂ ਆਹ ਸੰਦ ਪੱਲੇ ਦੇਖ ਰਹੇ ਹੋ ਸਾਰੇ ਜ਼ਿਆਦਾਤਰ ਹਨਾ, ਤਾਂ ਜ਼ਿਆਦਾਤਰ ਵੱਡੇ ਆ, ਜਿਵੇਂ ਸ਼ੋਅ ਤੇ ਕੀਤੀ ਜਾਂ ਲਾਈ ਗਏ ਜਾਂ ਆਉਣ ਵਾਲੇ ਟਾਈਮ 'ਚ ਮਾੜਾ।
ਇਹਨਾਂ ਨਾਲ ਵਜਣ ਇੰਨਾ ਮਾੜਾ ਰੇਟ ਚੁੱਕਦਾ ਨੀ, ਲੋਕੀ ਮੂਹਰੇ ਮਿੱਟੀ ਬੋਰੀਆਂ ਭਰ ਭਰ ਰੱਖਦੇ, ਵੇਟ ਲਾਉਂਦੇ ਆ।
ਹਾਂ, ਬੋਰੀਆਂ ਭਰ ਭਰ ਰੱਖਦੇ ਆ ਹਨਾ। ਸਹੀ ਗੱਲ। ਚਲੋ ਦੇਖਦੇ ਹਾਂ ਅੱਗੇ।
ਊੜਾ ਆੜਾ ਈੜੀ।
ਊੜਾ ਮੈਂ ਤਾਂ ਕਿਸੇ ਨੂੰ ਮੂੰਹ ਜ਼ਬਾਨੀ ਯਾਦ ਵੀ ਨਹੀਂ ਹੋਣਾ ਹੁਣ ਕਿਸੇ ਨੂੰ ਪੁੱਛਣਾ, ਸੁਣਨਾ ਹੋਵੇ ਤਾਂ ਕਿ ਨਹੀਂ ਆਉਂਦਾ ਕਿਸੇ ਨੂੰ, ਹਨਾ।
ਹਾਂ, ਯਾਦ ਵੀ ਨਹੀਂ ਹੋਣਾ। ਸਕੂਲ ਚ ਲਾ ਦਾਂਗੇ, ਆਨਲਾਈਨ ਆਰਡਰ ਕਰ ਲੈ,
ਹਾਂ, ਸਹੀ ਗੱਲ ਆ।
ਸਕੂਲ ਚ ਲੱਗ ਸਕਦੇ।
ਚੱਲਦੇ ਹਾਂ।
ਇੱਧਰ ਵਾਹਵਾ ਇਕੱਠ ਆ ਨਾ। ਜੇ ਗੱਲ ਕਰੀਏ ਜਿਵੇਂ ਇੱਧਰ ਸਾਰੇ ਜਿਵੇਂ ਟਰੈਕਟਰ ਹੋ ਗਏ ਜਾਂ ਤੁਹਾਡੇ ਸੰਦ ਹੋ ਗਏ ਖੇਤੀ 'ਚ ਘਰੇਲੂ ਯੂਜ਼ ਕਰਨ ਲਈ, ਇਹ ਉਹ ਸਾਰਾ ਆ ਗਿਆ ਤੇ ਕਾਫੀ ਜਗ੍ਹਾ 'ਚ ਫੈਲਿਆ ਹੋਇਆ। ਤੇ ਦਿਖਾਉਣੇ ਤੁਹਾਨੂੰ ਬਾਰੀ ਸਰ ਕੀ ਕੁਛ ਆਇਆ ਹੋਇਆ। ਐਗਰੀ ਕਿੰਗ, ਇਹ ਕਿਹੜੀ ਕੰਪਨੀ ਹੈ ਬਈ?
ਐਗਰੀ ਕਿੰਗ ਵਾਵਾ ਨਹੀਂ, ਵਾਵਾ ਟਾਈਮ ਤੇ ਲੱਗੇ ਹੁੰਦੇ, ਪਰ ਟਰੈਕਟਰ ਨਾ ਬਾਹਲੇ ਵਿਕੇ ਬੁਕੇ ਨੇ ਇਹਨਾਂ ਦੇ ਖਾਸ।
ਮੈਂ ਤਾਂ ਪਹਿਲੀ ਵਾਰ ਦੇਖੀ ਆ। ਵਿਕੇ ਨਹੀਂ ਟਰੈਕਟਰ ਹਨਾ, ਰੋਡ ਤੇ ਹੈ ਨਹੀਂ।
ਹੁਣ ਇਹਨਾਂ ਨੇ ਆ 4x ਕਰਤੇ, 4x4 ਕਰਕੇ ਵੇਖ ਲਏ ਹੁਣ ਥੋੜੇ ਸ਼ੋਅ ਸ਼ਾਹ ਜੀ ਬਦਲੀ ਅੱਗੇ ਨਾਲੋਂ।
ਹਾਂ,
ਅਸੀਂ ਤੁਹਾਨੂੰ ਇੱਕ ਆਪਣੇ ਸਟਾਲ ਦਾ, ਟਰੈਕਟਰ ਦਾ ਇੱਕ ਟੂਰ ਕਰਦੇ ਹਾਂ।
ਸੋਹਣਾ ਸੰਦ ਪਿਆ ਯਾਰ।
ਅਲੱਗ-ਅਲੱਗ ਮਾਡਲ ਵੀ ਆਉਂਦੇ ਹੋਣਗੇ। ਵੈਸੇ ਚੀਜ਼ ਵਧੀਆ ਉਹ ਕੰਮ ਦੀ ਵੀ ਹੈਗੀ ਆ ਇਹ। ਮੈਨੂੰ ਲੱਗਦਾ ਜਿਹੜਾ ਜਿਹਦੇ ਜ਼ਿਆਦਾ ਖੇਤੀ ਕਰਦੀ ਉਹਦੇ ਕੰਮ ਦੀ ਚੀਜ਼ ਹੈ ਇਹ, ਹਨਾ।
ਆ ਜਿਵੇਂ ਟਾਇਰ ਆ ਨਾ, ਇਹਨਾਂ ਨੇ ਜ਼ਿਆਦਾ ਚੌੜੇ ਪਾਏ ਵੇ ਆ, ਫਸਲ ਦੇ ਵਿੱਚ ਲੀਹ ਪੈਣੀ ਆ ਇਹ ਹੋ ਤਾਂ ਜਾਣਗੇ, ਪਰ ਇਹਨਾਂ ਨੇ ਤਾਂ ਇਹੀ ਲਾਏ ਆ ਨਾ।
ਹਾਂ ਹਾਂ, ਨਹੀਂ ਇਹਦਾ ਫਿਰ ਚੇਂਜ ਹੋ ਜਾਣਗੇ ਨਾ, ਜਾਂ ਇਹਦੇ 'ਚ ਬਾਕੀ ਫਿਰ ਵੀ ਦੇਖ ਲੈਂਦੇ ਇੱਕ ਵਾਰ, ਤੁਹਾਨੂੰ ਟੂਰ ਜਿਹਾ ਦੇਤਾ ਇਹਦਾ।
ਕਿੰਨੇ ਦਾ ਰੇਟ ਆਈਡੀਆ ਕੋਈ ਮੋਟਾ ਜਿਹਾ ਐਸਟੀਮੇਟ?
15 Lakh है जी।
ਸ਼ਕਤੀਮਾਨ ਨਾਲੋਂ ਮਹਿੰਗਾ ਤਾਂ ਫਿਰ।
हाँ जी, प्लस
ਸ਼ਕਤੀਮਾਨ ਕਿੰਨੇ ਦੀ ਹੈ?
ਉਹ ਤਾਂ 12 ਕੁ ਲੱਖ ਦਾ ਹੈ, ਪਤਾ ਹੀ ਹੋਊਗਾ ਇਹਨਾਂ ਨੂੰ।
पता नहीं, पर उसका 32 फुट का बूम है, इसका 40 का है।
ਹਾਂ, ਬੂਮ ਦਾ ਫਰਕ ਹੋ ਸਕਦਾ ਹੈ, 8 ਫੁੱਟ ਦਾ ਫਰਕ।
हाँ जी, और पंप पेटेंट है, नोजल पेटेंट है।
ਖਾਦ ਤੇ ਨਾਲ ਦਿੰਦੇ, ਨਾਲ ਉਹ ਸਪਰੈਡਰ ਜਿਹਾ ਤਾਂ ਨਹੀਂ ਨਾਲ ਹੈਗਾ ਇਹਦੇ?
ਨਹੀਂ, ਹਾਲੇ ਨਹੀਂ।
ਕੱਲਾ ਬੂਮ ਹੀ ਹੈ।
ਹਾਂਜੀ।
ਤੇ ਇਹਦੇ ਕੋਈ ਟਾਇਰਾਂ 'ਚ ਕੋਈ ਹੈਗੀ ਚੇਂਜ? ਟਾਇਰ ਪਤਲੇ ਪਾਉਣੇ ਹੋਣ ਜਾਂ ਟਾਇਰ ਚੇਂਜ ਕਰਨੇ ਹੋਣ?
ਟਾਇਰ ਪਤਲੇ ਪੈ ਜਾਣਗੇ,
ਆਹ ਟਾਇਰ ਕਿੰਨੇ
ਠੀਕ ਹੈ,
ਸਲਿਮ ਵੀ।
ਇੰਚ ਚੌੜੇ ਤੇਰੇ?
ਹਾਂਜੀ।
ਆਹ ਮੈਂ 6-7 ਇੰਚ ਲੱਗਦਾ।
ਇਹ ਬਾਅਦ ਚੋਂ ਪਾਉਣੇ ਪੈਣਗੇ ਤੇ ਚੇਂਜ ਕਰਕੇ ਵੀ ਦੇ ਦੇਣੇ। ਇਹ ਚਾਹੁੰਦੇ ਹੈਗੇ, ਆਪਸ਼ਨ ਹੈਗੀ ਹੈ ਵੀ ਟਾਇਰ 'ਚ ਆਪਸ਼ਨ ਵਾਲੇ ਜਿਹੜੇ ਆਪਾਂ ਲੈਣੇ ਆ।
ਆਪਸ਼ਨਲ ਹੈ। ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਪ੍ਰਾਈਸ ਦਾ ਕੋਈ ਡਿਫਰੈਂਸ ਟਾਇਰਾਂ ਦੇ ਹਿਸਾਬ ਨਾਲ?
ਡਿਸਕਾਊਂਟ ਕੋਈ ਨਹੀਂ?
ਨਹੀਂ, ਸੇਮ ਹੀ ਹੈ।
ਸੇਮ ਹੀ ਪ੍ਰਾਈਸ ਆਏਗਾ, ਟਾਇਰ ਜਿਹੜੇ ਮਰਜ਼ੀ ਲੈ ਲਓ।
ਹਾਂਜੀ ਹਾਂਜੀ।
ਡਿਸਕਾਊਂਟ ਹੈ ਨਹੀਂ ਕੋਈ 15 ਲੱਖ ਚ ਕੋਈ?
ਠੀਕ ਹੈ।
ਨਹੀਂ, ਹਾਲੇ ਤਾਂ ਨਹੀਂ ਹੈ ਜੀ, ਡੀਲਰ ਸਿਲੈਕਟ ਹੈਗੇ ਨੇ।
ਲਓ ਬਈ, ਟਾਇਰ ਦੀ ਆਪਸ਼ਨ ਹੈਗੀ ਹੈ ਇਹਦੇ 'ਚ, ਜੇ ਕਿਸੇ ਨੇ ਚੇਂਜ ਕਰਨਾ ਹੈ ਨਾ, ਤੇ ਟਾਇਰ ਤੁਸੀਂ ਪਤਲੇ ਵੀ ਲੈ ਸਕਦੇ ਹੋ, ਮੋਟੇ ਵੀ ਲੈ ਸਕਦੇ ਹੋ, ਅਕੋਰਡਿੰਗ ਟੂ you ਤੁਹਾਡੀ ਨੀਡ ਹੈਗੀ ਆ, ਤੁਸੀਂ ਉਸ ਹਿਸਾਬ ਨਾਲ ਹੀ ਲੈ ਸਕਦੇ ਹੋ।
ਹਜੇ ਤਾਂ ਸਟਾਰਟਿੰਗ ਹੋਈ ਹੈ, ਕਾਫੀ ਰੋਜ਼ ਦੱਸੇ ਹੀ ਆ, ਪਰ ਐਵੇਂ ਸੀ ਆ ਗਏ ਆ।
ਟਾਇਰ ਵਾਲਾ ਆਪਸ਼ਨ ਠੀਕ ਹੈ, ਹੈਗੀ ਹੈ।
ਹਾਂ, ਆ ਜਾਓ, ਹਜੇ ਤਾਂ ਇਹਨਾਂ ਨੇ ਪੰਜਾਬ 'ਚ ਬੜੇ ਹੀ ਆ ਇਹ।
ਅੱਛਾ, ਐਂਟਰੀ ਹੋਈ ਇਹਨਾਂ ਦੀ।
ਹਾਂ,
ਠੀਕ ਹੈ।
ਕੰਪਨੀ ਵਾਲੇ ਹਜੇ ਸਾਰੇ
ਰੇਟ ਜ਼ਿਆਦਾ 15 ਲੱਖ ਬਾਹਲਾ ਹੈ ਨਾ।
ਰੇਟ ਜ਼ਿਆਦਾ 40 ਫੁੱਟ, ਪਰ ਰੇਟ ਬਾਹਲਾ ਹੈ, ਰੇਟ ਵੱਸੋਂ ਬਾਹਰ ਹੈ।
ਸਾਧੂ ਇੰਪਲੀਮੈਂਟਸ।
ਚਲੋ ਕੋਈ ਨਾ, ਆਪਾਂ ਕਿਹੜਾ ਸਾਈ ਫੜਾਤੀ। ਆ ਜਾਓ ਅੱਗੇ। ਸੰਗਰੀਆ ਆ ਵੀ ਬਹੁਤ ਮਸ਼ਹੂਰ ਹੈ ਰਾਜਸਥਾਨ ਚ ਸੰਗਰੀਆ।
ਅੱਛਾ,
ਇਹਨਾਂ ਦੇ ਸੰਦ ਵੀ ਚੰਗੇ ਸੋਹਣੇ ਬਣਾਉਂਦੇ, ਵੱਡੇ ਹੈਵੀ ਸੰਦਾਂ ਵਾਲੇ ਆ ਇਹ।
ਹੈਵੀ ਸੰਦਾਂ ਇਹ ਹੈਗੇ ਜੀ ਸਾਧੂ।
ਹਾਂ, ਤਵੀਆਂ ਤੁਵੀਆਂ ਨਾ ਬਹੁਤ।
ਠੀਕ ਹੈ, ਇਹ ਰਾਜਸਥਾਨ ਦੀ ਫਰਮ ਹੈ।
ਪਿਛਲੀ ਵਾਰ ਇਹਨਾਂ ਪਿਛਲੀ ਵਾਰ ਤਵੀਆਂ ਬਣਾਈਆਂ ਨੇ ਇੱਕ, ਉਹਦੀ ਕੀਮਤ ਸੀ 18 ਲੱਖ।
ਅੱਛਾ ਅੱਛਾ, ਤੇ ਫਿਰ ਟਰੈਕਟਰ ਵੀ ਕਰੋੜ ਦਾ ਚਾਹੀਦਾ ਹੈ, 18 ਲੱਖ ਦੀਆਂ ਤਵੀਆਂ ਖਿੱਚਣੀਆਂ ਗੱਲੀਆਂ।
ਹਾਂ, 18 ਲੱਖ ਦੀਆਂ ਤਵੀਆਂ ਵਾਸਤੇ ਟਰੈਕਟਰ ਤਾਂ ਕਰੋੜ 2 ਕਰੋੜ ਦਾ ਚਾਹੀਦਾ। ਹਾਂ, ਇਹ ਉਹੀ ਚੱਲੂਗਾ ਨਾ।
ਕਹਿੰਦਾ ਬਾਬਾ ਐ ਵੱਡੇ ਸੰਤ ਜੇ ਐ, ਜੇ ਕਿਸੇ ਨੇ 70-80 ਕਿੱਲੇ ਠੇਕੇ ਜ਼ਮੀਨ ਮਤਲਬ ਵਾਹੁਣੀ ਆ ਫੇਰ ਹੈ, ਅਦਰਵਾਈਜ਼ ਤਾਂ ਨਹੀਂ ਤਾਂ ਨਾਰਮਲ ਵੀ ਤੁਹਾਡਾ ਕੰਮ ਟੰਗ ਸਰ ਸਕਦਾ ਨਾਰਮਲ।
ਹਾਂ, ਫੇਰ ਆ
ਸੋਨਾਲੀਕਾ ਤੇ ਕੰਬਾਈਨ, ਉਹ ਕੰਬਾਈਨ ਮੈਨੂੰ ਲੱਗਦਾ ਨਿਊ ਹਾਲੈਂਡ ਤੇ ਵੀ ਵਧ ਗਿਆ ਹਨਾ।
ਤਾਂ ਵਧੀਆ ਯਾਰ, ਕਿਤੇ ਕੰਮ
ਲਓ ਵੀ ਮੋਟਾ ਮੋਟਾ ਤੁਹਾਨੂੰ ਸਾਰਿਆਂ ਨੂੰ ਦਿਖਾ ਦਾਂਗੇ। ਬਾਕੀ ਕਿਸੇ ਨੇ ਵੀ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਇਹਦਾ ਬ੍ਰੇਕ ਲੈ ਲਿਆ ਕਰੋ, ਜਿਵੇਂ ਸਕਰੀਨਸ਼ਾਟ ਲੈ ਲਿਆ ਕਰੋ। ਜਿਵੇਂ ਆਹ ਮਸ਼ੀਨ ਦੀ ਸਾਰੀ ਡਿਟੇਲ ਆ ਗਈ ਇੱਥੇ ਹੈ ਨਾ, ਇਹਨੂੰ ਤੁਸੀਂ ਰੋਕ ਕੇ ਸਾਰੇ ਇਹਦੀ ਉਹ ਲੈ ਸਕਦੇ ਹੋ, ਇਨਫੋਰਮੇਸ਼ਨ ਤੁਹਾਨੂੰ ਮਿਲ ਜੇਗੀ। ਬਾਕੀ ਇਹ ਸੀਗੀ ਸੋਨਾਲੀਕਾ ਦੀ ਸਟਾਲ ਤੇ ਉਹਨਾਂ ਦੀ ਸਾਰੇ ਇਹ ਹੈਗੇ ਸੰਦ ਪੱਲੇ ਆ ਗਏ। ਯੂਰੋ ਐਗਰੋ, ਇਹ ਆ ਗਈ ਇਹਦੀ ਭਾਈ ਸਾਰੀ ਡਿਟੇਲ।
ਜਿਹੜੀ ਆਹ ਮਸ਼ੀਨ ਆ ਨਾ, ਇਹ 'ਚ ਬੀ ਪੈਂਦਾ ਹਨਾ, ਗ੍ਰਾਮਾਂ 'ਚ ਵੀ ਬੀ ਪਾਉਣਾ ਤੁਸੀਂ ਕਿੰਨੇ ਗ੍ਰਾਮ, ਓਨੇ ਗ੍ਰਾਮ ਹੀ ਬੀ ਪਊਗਾ ਸਰੋਂ ਦਾ।
ਹਾਂਜੀ, ਠੀਕ ਹੈ, ਠੀਕ ਹੈ, ਹਾਂ ਜਮਾਂ ਬਰੀਕ ਹੁੰਦੀ ਹੈ।
ਕਿੰਨਾ ਕੁ ਦਾਣਾ ਹੁੰਦਾ ਸਰੋਂ, ਕਿਤੇ ਬਰੀਕ ਹੁੰਦੀ ਜਮਾਂ, ਐ ਉਹਨੇ ਉਹਨੇ ਗ੍ਰਾਮਾਂ ਦੇ ਹਿਸਾਬ ਨਾਲ ਬੀ ਪਾ ਦਿੰਦੀ ਹੈ।
ਠੀਕ ਹੈ, ਇਹਦੀ ਮੈਂ ਡਿਟੇਲ ਵੀ ਵੈਸੇ ਤੁਹਾਨੂੰ ਦਿਖਾਤੀ ਸੀ, ਇੱਥੇ ਮੂਹਰੇ ਲੱਗੀ ਹੋਈ ਹੈ, ਲਿਖੀ ਹੋਈ ਹੈ ਜਿਹੜੀ ਡਿਟੇਲ ਵਗੈਰਾ ਹੈਗੀ ਹੈ ਸਾਰੀ, ਉਹ ਆ ਗਈ ਇਹਦੀ ਡਿਟੇਲ। ਇਹਨੂੰ ਤੁਸੀਂ ਇੱਥੇ ਦਾ ਸਕਰੀਨਸ਼ਾਟ ਲੈ ਕੇ ਇਹਨੂੰ ਰੀਡ ਆਊਟ ਕਰ ਸਕਦੇ ਹੋ। ਬਾਕੀ ਆਨਲਾਈਨ ਵੀ ਤੁਹਾਨੂੰ ਮਿਲ ਜੂਗੀ। ਤੇ ਪ੍ਰਾਈਸ ਹੈਗਾ ਇਹਦਾ ਕਰੀਬ ਕਰੀਬ 5,65,000,
ਸਬਸਿਡੀ ਵੀ ਕੁਛ ਹੈਗੀ ਆ ਉੱਤੇ।
ਸਬਸਿਡੀ ਮਿਲ ਜਾਂਦੀ ਹੈ।
ਕੁਛ ਨਾ ਕੁਛ ਹੈਗੀ ਆ।
ਕਹਿੰਦਾ ਬਾਬਾ 4 ਲੱਖ ਤੋਂ ਥੱਲੇ ਹੈ ਹੀ ਨਹੀਂ ਕੋਈ ਸੰਦ, ਜਮੇ ਹੀ ਨਹੀਂ।
ਨਾ।
ਆਪਾਂ ਵੀ ਜਿਹੜੇ ਜਿੰਨੇ ਵੇਖਦੇ ਆ 4, 5, 6, 10 ਇਸ ਹਿਸਾਬ ਨਾਲ ਸਾਰੇ ਸੰਦ ਆ। ਟਕਨੀਕਾਂ ਸਾਰੀਆਂ ਮਹਿੰਗੀਆਂ ਹੋ ਰਹੀਆਂ ਤੇ ਜਿਹੜੀ ਕਮਾਈ ਹੈ ਮੈਨੂੰ ਲੱਗਦਾ ਕਿਸਾਨ ਦੀ ਉਹ ਉੱਥੇ ਹੀ ਖੜੀ ਹੈ, ਉਹ ਵੱਧਦੀ ਨਹੀਂ ਹੈ ਨਾ।
ਹੋਰ ਨਾ।
ਇੱਧਰ ਦੋ ਵੱਡੇ ਵੱਡੇ ਟੈਂਟ ਲੱਗੇ ਆ, ਇੱਕ ਆਹ ਤੇ ਇੱਕ ਆਹ, MEX switches, gear, starter ਵਗੈਰਾ। ਇਹ ਵੀ ਤੁਹਾਨੂੰ ਆਪਾਂ ਹੁਣ ਲੱਗਦੇ ਹੱਥ ਦਿਖਾ ਹੀ ਦਿੰਦੇ ਹਾਂ। ਵੱਡੇ ਆ, ਆਹ ਸਾਰੀ ਰੇਂਜ ਵੱਡਿਆਂ ਦੇ ਆ ਗਈ। ਉਸ ਤੋਂ ਬਾਅਦ ਇੱਧਰ ਜਿਹੜੇ ਹੈਗੇ ਆ ਛੋਟੇ ਵੀ ਹੈਗੇ ਆ, ਜੇ ਕਿਸੇ ਨੇ ਛੋਟਿਆਂ ਬਾਰੇ ਡਿਟੇਲ ਚਾਹੀਦੀ ਹੈ।
ਮੈਂ ਉਹ ਵੀ ਆਟੋਮੈਟਿਕ
ਤੱਕ ਹੋ ਜਾਏਗਾ। ਹਾਂ, ਵਾਰੰਟੀ 1 ਸਾਲ ਦੀ ਵਾਰੰਟੀ ਹੈਗੀ ਹਰੇਕ ਪ੍ਰੋਡਕਟ ਦੇ ਉੱਤੇ।
ਸਪੇਅਰ ਪਾਰਟ ਜਾਂ ਮਿਲ ਜਾਂਦਾ ਬਾਅਦ ਚ ਵੀ ਜੇ ਖਰਾਬ ਕਰੋ, ਜਿਵੇਂ ਗੋਪਾ ਰਾਏ ਦਾ ਮਿਲ ਜਾਂਦਾ।
ਹਾਂਜੀ ਸਰ, ਹਾਂਜੀ। ਨਹੀਂ ਨਹੀਂ, ਸਾਰਾ ਸਪੇਅਰ ਪਾਰਟ ਮਿਲ ਜਾਏਗਾ ਸਰ।
ਠੀਕ ਹੈ,
ਹਾਂਜੀ, ਉਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ ਸਪੇਅਰ ਪਾਰਟ ਦੀ।
ਓਕੇ ਜੀ। ਜਿਹੜੀ ਵੀ ਮਸ਼ੀਨਰੀ ਆਉਂਦੀ ਆ, 80% ਜ਼ਿਮੀਂਦਾਰਾਂ ਦੇ ਤਾਂ ਵੱਸ 'ਚ ਹੀ ਨਹੀਂ ਹੋਈ ਇੱਥੇ।
ਹਾਂ,
ਕਿੰਨੇ ਕੁ ਬੰਦੇ ਲੈਣ ਜੋਗੇ ਕਿਤੇ ਏਡੇ ਮਹਿੰਗੇ।
ਕਿਉਂਕਿ ਐਂ 'ਚ ਕੋਈ ਵੀ ਪ੍ਰਦਰਸ਼ਨੀ ਕਰਦੇ ਆ ਤਾਂ ਆਪਦੀ ਵੱਡੀ ਚੀਜ਼ ਦੀ ਕਰਦਾ ਅਗਲਾ, ਜਿਵੇਂ ਕੋਈ ਛੋਟੀ ਮਸ਼ੀਨਰੀ ਉਹ ਤਾਂ ਲਿਆਉਂਦਾ ਹੀ ਨਹੀਂ ਇੱਥੇ, ਕੋਈ ਦੇਖਣ ਨੂੰ ਮਿਲਦੀ ਨਹੀਂ ਜੀ।
ਹਾਂ, ਟਰੈਕਟਰ ਵੀ ਖੜੇ ਤੁਹਾਡੇ
ਹਾਂ, ਟਰੈਕਟਰ ਵੀ ਖੜੇ ਆ ਆਪਣੇ ਕਰਤਾਰ ਕਰਤਾਰ ਟਰੈਕਟਰ, ਉਹ ਲੈ ਆਉਂਦੇ, ਫਿਰ ਹੁਣ ਪਤਾ ਨਹੀਂ ਲੱਗਦਾ ਨਾ ਕਈ ਵਾਰੀ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ।
ਤਾਂ ਪਤਾ ਨੀ ਲੱਗਦਾ ਕਿਹੜੇ ਵੇਲੇ ਬਾਰੋ ਬਾਰ ਖੋਲੇ ਤੇ ਜਵਾਕ ਜੇ ਬਸ ਆਪ ਹੀ ਬਣਾਉਣ ਲੱਗ ਪਏ ਕਿ
ਉਹੀ ਤਾਂ ਹੈ।
ਕੋਈ ਬਣਾਈ ਬਣਾਈ ਜਾਂਦੇ ਆ।
ਕਰਤਾਰ ਟਰੈਕਟਰ
ਇਹਦਾ ਤਾਂ ਕਰਤਾਰ ਹੈ, ਇਹਦਾ ਤਾਂ ਫਿਰ
ਸਟਾਲ ਲਵਾਤੀ ਸੀ ਪਤਾਈ ਇੱਕ, ਮੈਂ ਕਿਹਾ ਚੱਲ, ਮੈਂ ਕਿਹਾ ਤੁਸੀਂ ਵੀਡੀਓ ਬਣਾਉਣੀ ਹੈ ਨਾ, ਹਾਂ ਲੋਕ ਖੁਸ਼ ਕਰ ਦਈਏ।
ਉਹ ਲਾ ਦੋ ਲਾ ਦੋ ਕਰ ਦਿਓ ਲੋਕ ਖੁਸ਼। ਇਹ ਟਰੈਕਟਰ ਚੰਗੇ ਆ, ਇਹ ਟਰੈਕਟਰ ਦੀ ਮਾਰਕੀਟ ਹੁਣ ਬਣੀ ਜਾਂਦੀ ਆ।
ਚੰਗੇ ਆ ਕਰਤਾਰ ਦੀ।
ਹਾਂ, ਇਹਦਾ ਹਿੱਸਾ ਜਿਵੇਂ ਕਰਾਰੋ ਕਰੂਰੋ ਦਾ ਗੇਅਰ ਗੂਰ ਨਾ, ਸਮਾਨ ਸਾਰਾ ਹੀ ਚੰਗਾ ਇਹਦਾ।
ਹਾਂ ਠੀਕ ਹੈ, ਠੀਕ ਹੈ,
ਇਹ ਟਰੈਕਟਰ ਚੱਲੂ ਆਉਣ ਵਾਲੇ ਟਾਈਮ 'ਚ ਚੰਗਾ।
ਚੰਗਾ ਚੱਲੂਗਾ।
ਹਾਂ ਹਾਂ, ਕੁਆਲਿਟੀ ਚੰਗੀ ਹੈ।
ਵੈਰਾਈਟੀ ਵੀ ਹੈਗੀ ਇਹਨਾਂ ਕੋਲੇ, ਮਤਲਬ ਹਾਂ ਸਾਰੇ ਤਰ੍ਹਾਂ ਦੀ ਆਪਣੇ ਕੋਲੇ ਇਹਨਾਂ ਕੋਲ ਰੇਂਜ ਹੈਗੀ ਹੈ, ਰੇਂਜ ਸਾਰੀ ਕਵਰ ਕਰਦੇ ਮੈਨੂੰ ਲੱਗਦਾ ਹਨਾ। ਠੀਕ ਹੈ। ਕਮੈਨਾਂ ਤਾਂ ਇਹਨੇ ਆਲਰੇਡੀ ਚੱਲਦੀਆਂ, ਪਰ ਕਮੈਨ ਮੈਨੂੰ ਲੱਗਦਾ ਨਿਊ ਹਾਲੈਂਡ ਦੀ ਜ਼ਿਆਦਾ ਵਧੀਆ ਹੈ ਨਾ।
ਹਾਂ ਹਾਂ, ਨਹੀਂ ਉਹ ਤਾਂ ਆਮ ਲੋਕ ਲੈਂਦੇ ਨੇ, ਉਹ ਤਾਂ ਮਹਿੰਗਾ ਬਾਲਾ
ਨਹੀਂ ਹੈ ਤਾਂ ਮਹਿੰਗਾ ਹਾਂ, ਪਰ ਅੱਛਾ ਕਿੰਨੇ ਕੁ ਰੇਂਜ ਦਾ ਫਰਕ ਹੈ ਇੱਕ ਜਿਵੇਂ ਕਰਤਾਰ ਵਾਲਿਆਂ ਦੀ ਤੇ ਨਿਊ ਹਾਲੈਂਡ ਦੀ?
ਮਹਿੰਗਾ ਬਥੇਰਾ। ਮੈਂ ਤਾਂ ਡਬਲ ਵਾਲੀ ਗੱਲ ਹੀ ਹੋਊਗੀ ਮੈਨੂੰ ਤਾਂ ਲੱਗਦਾ।
ਡਬਲ ਵਾਲੇ ਇੰਨਾ
ਬਹੁਤ ਮਹਿੰਗੀ ਆ ਆਮ। ਮੈਂ ਕਦੇ ਪਿੰਡਾਂ 'ਚ ਕੋਈ ਵੱਡੀ ਮਸ਼ੀਨ ਨਿਊ ਹਾਲੈਂਡ ਦੇਖੀ ਨਹੀਂ।
ਦੇਖੀ ਨਹੀਂ। ਠੀਕ ਹੈ,
YouTube 'ਤੇ ਹੈ, ਉਹ ਨਹੀਂ ਕਦੇ ਦੇਖੀ।
ਠੀਕ ਹੈ। ਉਹ ਖੜੀ ਤੁਹਾਡੀ ਇੱਕ ਉਹ ਸਪਰੇਅ ਵਾਲੀ ਮਸ਼ੀਨ ਆ ਜਾਓ।
ਹਾਂ, ਉਹ ਤੋਂ ਜਾਂਦੇ ਆ ਜੀ।
PCS ਇਹ ਤੁਹਾਨੂੰ ਪਰਲੇ ਪਾਸਿਓਂ ਵੀ ਦਿਖਾਤਾ ਸੀ ਤੇ ਬਟ ਮੇਲਾ ਆਇਆ ਨਾ ਵੱਡਾ ਬਹੁਤ ਆ। ਜੇ ਗੱਲ ਕਰੀਏ ਜਿਹੜਾ ਇਹਨਾਂ ਦਾ ਆਹ ਟਰੈਕਟਰ ਹੋ ਗਏ, ਕੰਬਾਈਨਾਂ ਜਾਂ ਇੱਦਾਂ ਦੇ ਖੇਤੀ ਰਿਲੇਟਡ ਜਿੰਨੇ ਵੀ ਸੰਦ ਪੱਲੇ ਆ, ਇਹ ਸੈਕਸ਼ਨ ਬਹੁਤ ਵੱਡਾ। ਐਜ਼ ਕੰਪੇਅਰ ਦੇਖੀਏ ਕਿਤੇ ਹੋਰ ਇਹੋ ਜਿਹਾ ਮੇਲਾ ਨਹੀਂ ਲੱਗਦਾ ਹੈ ਕਿ ਨਹੀਂ? ਮੈਨੂੰ ਨੀ ਲੱਗਦਾ ਕਿਤੇ ਹੋਣਾ ਹੋਰ।
ਨਾ ਨਾ, ਸਭ ਤੋਂ ਵੱਡਾ ਮੇਲਾ ਇਹੀ ਹੈ ਲੁਧਿਆਣੇ ਦਾ।
ਹਾਂ, ਲੁਧਿਆਣੇ ਦਾ ਮੇਲਾ ਇਹ ਸਾਰਿਆਂ ਨਾਲੋਂ ਵੱਡਾ ਮੇਲਾ ਏ, ਕਿਉਂਕਿ ਮੈਂ ਬਠਿੰਡੇ ਵੀ ਗਿਆ ਸੀ, ਉੱਥੇ ਵੀ ਲਿਮਟਿਡ ਜਿਹੇ ਸੀਗੇ ਇੰਨੇ, ਮਤਲਬ ਦਵਾਈਆਂ ਦਵੂਈਆਂ ਦੇ ਰੇਹ ਸਪਰੇਅ ਦੇ ਇੱਦਾਂ ਦੀਆਂ ਸਟਾਲਾਂ ਸੀਗੀਆਂ। ਬਟ ਜੇ ਟਰੈਕਟਰਾਂ ਦੀ ਗੱਲ ਕਰੀਏ ਜਾਂ ਕਹਿ ਲਓ ਵੀ ਸੰਦ ਪੱਲਿਆਂ ਵਾਲੀ, ਉਹ ਹੈ ਨਹੀਂ ਸੀ। ਇੱਧਰ ਹੀ ਆ ਜਾਓ, ਐਂ ਦੀ ਚੱਲਦੇ ਆ। ਪ੍ਰੀਤ ਆ ਗਿਆ, ਪ੍ਰੀਤ ਦੇ ਵੀ ਵਾਹਵਾ ਚੱਲਦੇ ਆ ਹਨਾ।
ਹਾਂ ਠੀਕ ਆ, ਉਵੇਂ ਤਾਂ ਨਹੀਂ ਪਰ ਠੀਕ ਆ।
ਠੀਕ ਹੈ। ਆ ਵੀ ਮਿੱਟੀ ਬਹੁਤ ਆ ਕਹਿੰਦੇ,
ਅੱਗੇ ਇੱਥੇ ਮੈਂ ਪੜ੍ਹੀ ਜਾਂਦਾ ਸੀ ਕਿਤੇ ਰਿਪੋਰਟ ਵੀ ਆਂਦੇ ਵੀ 2 ਦਿਨਾਂ ਦੇ ਵਿੱਚ 1.5 ਲੱਖ ਬੰਦਾ ਤਕਰੀਬਨ
ਇੱਥੇ ਵਿਜ਼ਿਟ ਕਰੂਗਾ। ਇਹ ਮੇਲਾ 2 ਦਿਨ ਹੈ ਤੇ ਇੱਕ ਤਾਂ ਅੱਜ ਹੈਗਾ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਲਾ ਲਓ ਵੀ ਚੱਲ ਰਿਹਾ ਅੱਜ 22 ਤਰੀਕ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤੇ 22 ਤਰੀਕ ਨੂੰ ਵੀ ਮੇਲਾ ਹੈਗਾ। 21 ਤੇ 22 2 ਤਰੀਕ ਦਾ।
ਆ।
ਸ਼ਕਤੀਮਾਨ ਆ
ਉਹੀ ਆ ਚੀਜ਼ਾਂ ਸਾਰਿਆਂ ਦੀਆਂ ਉਹੀ ਆ, ਬਸ ਰੇਟਾਂ ਦਾ ਹੀ ਫਰਕ ਹੈ, ਸਾਰੇ ਇੱਕੋ ਹੀ ਚੀਜ਼।
ਰੇਟ ਦਾ ਫਰਕ ਆ, ਚੀਜ਼ਾਂ ਸਾਰੀਆਂ ਹੀ ਉਹ ਆ। ਹਾਂ ਆਜੋ ਦਿਖਾ ਦਿੰਦੇ ਇੱਕ ਵਾਰੀ ਸ਼ਕਤੀਮਾਨ।
ਗਾਮਾ ਚ ਬੀਕ ਆਉਂਦੀ ਹੈ ਵੀ ਉਹ ਸੇਮ ਉਹੀ ਮਸ਼ੀਨ ਹੈ।
ਹਾਂ ਸੇਮ ਉਹੀ ਮਸ਼ੀਨ ਆ ਹਨਾ।
ਉਹ ਆ ਵੀ
ਇਹਦੇ ਪ੍ਰਾਈਜ਼ ਨਹੀਂ ਲਿਖੇ ਹੈ ਨਾ, ਪ੍ਰਾਈਜ਼ ਨਹੀਂ ਲਿਖੇ ਮੈਂ ਇਹਨਾਂ ਦੇ ਲਿਖੇ ਨਹੀਂ। ਆਹ ਕੀ ਚੀਜ਼ ਹੈ? ਮਿੱਟੀ ਪੱਟਣ ਵਾਲੀ ਹੈ, ਰੋਡ ਸੜਕ ਪੱਟਣ ਵਾਲੀ। ਅੱਛਾ ਗੱਠਾਂ ਵਾਲੀ ਹੈ, ਗੱਠਾਂ ਵਾਲੀ ਹੈ, ਹੈਂ
ਨਹੀਂ ਨਹੀਂ, ਇਹਦਾ ਕੁੱਠਾ ਸਾਈਲੇਜ ਨਹੀਂ, ਉਹ ਅਚਾਰ ਪਾਉਣ ਵਾਲੀ ਹੈ।
ਚਾਰ ਪਾਉਣ ਵਾਲੀ ਹੈ। ਅੱਛਾ
ਸਾਈਲੇਜ ਬੇਲ ਮਾਸਟਰ ਇਹ ਕਿਹੜਾ ਸਸਤੀ ਹੋਣੀ ਹੈ?
ਹਾਂ, ਇਹ ਕਿਹੜਾ ਸਸਤੀ ਹੋਣੀ ਹੈ, ਇਹ ਮਹਿੰਗੀ ਹੋਊ। ਹਾਂ, ਲਓ ਵੀ ਇਹ ਸੀ ਸ਼ਕਤੀਮਾਨ ਵਾਲੇ। ਤੇ ਹੁਣ ਚੱਲਦੇ ਆ ਅੱਗੇ ਕਿਤੇ ਹੋਰ। ਹੋਰ ਦੱਸੋ ਬਾਈ ਕਿੱਧਰ ਨੂੰ ਕੀ ਹੈ?
ਬਸ ਉਹ ਸਾਹਮਣੇ ਚੱਲਣਾ ਆਪਾਂ ਇੱਕ ਦੂਜੇ ਪਾਸੇ।
ਉਹ ਜੌਂਡੀਅਰ ਵਾਲਿਆਂ ਦੀ ਵੀ ਹੈਗੀ ਮੈਨੂੰ ਲੱਗਦਾ। ਨਹੀਂ, ਇੱਕ ਹੋਰ ਹੈ ਕੋਈ ਮਾਸਟਰ ਮਾਈਂਡ ਹੈ ਇਹਦਾ।
ਇਹ ਮਾਸਟਰ ਮਾਈਂਡ ਇਹ ਜੋ ਸੰਗਰੂਰ ਬਰਨਾਲੇ ਤੋਂ ਸੰਗਰੂਰ ਕੋਲ ਇਹਨਾਂ ਦੇ, ਇਹ ਵੀ ਮਹਿੰਗੇ ਆ।
ਅੱਛਾ ਠੀਕ ਹੈ, ਇਹ ਵੀ ਮਹਿੰਗੇ ਹੈ।
ਹਾਂ, ਇਹੋ ਜਿਹਾ ਜਿਹੜਾ ਬਣਾਇਆ ਇਹਨਾਂ ਨੇ ਆਹ 13-14 ਲੱਖ ਦਾ।
ਹਾਂ ਠੀਕ ਹੈ। ਵੀਡੀਓ ਕਾਫੀ ਲੰਬੀ ਬਣ ਰਹੀ ਆ ਤੇ ਇਹਨੂੰ ਮੈਂ ਦੋ ਹਿੱਸਿਆਂ 'ਚ ਡਿਵਾਈਡ ਕਰੂੰਗਾ, ਇੱਕ ਪਾਰਟ 1 ਤੇ ਇੱਕ ਪਾਰਟ 2। ਤੇ ਲਗਾਤਾਰ ਤੁਸੀਂ ਇੱਕ ਅੱਜ ਤੇ ਇੱਕ ਕੱਲ੍ਹ ਤੁਸੀਂ ਇਹਨੂੰ ਦੇਖ ਸਕਦੇ ਹੋ। ਇਹ ਹੈਗੀ ਆ ਮਾਸਟਰਮਾਈਂਡ ਦੀ,
ਏਸੀ ਕੈਬਨ ਕਰਤਾ ਉਹਨਾਂ ਨੇ 13.5 ਲੱਖ ਰੁਪਏ।
ਜਿਹੜੀ ਆਪਾਂ ਪਿੱਛੇ ਦੇਖੀ ਸੀ ਉਹ ਸੀ 15 ਲੱਖ ਦੀ। ਤੇ ਕਪੈਸਿਟੀ ਕਿੰਨੀ ਹੈ ਇਹਦੀ?
ਇਹਦੇ ਟਾਇਰਾਂ ਦਾ ਸਾਈਜ਼ ਤਾਂ ਠੀਕ ਹੈ। ਇਹਦੇ ਟਾਇਰ ਨਾ ਚਾਰ ਇੱਕੋ ਲਈ ਚ ਜਾਂਦੇ ਆ, ਅੱਡੋ ਅੱਡ ਲੀਆਂ ਨੂੰ ਪੈਂਦੇ ਉਹ।
ਹਾਂ, ਇਕੁਅਲ ਹੈ। ਹਾਂ, ਨਹੀਂ ਟਾਇਰ ਦੀ ਆਪਸ਼ਨ ਤਾਂ ਉਹਦੇ 'ਚ ਵੀ ਸੀਗੀ।
ਨਹੀਂ, ਜਦੋਂ ਮੋੜ ਮੁੜਦੇ ਆ ਨਾ ਤੇ ਆਏ ਨਹੀਂ ਮੂਹਰਲੇ ਟਾਇਰ ਅੱਡ ਜਾਣਗੇ ਤੇ ਮਗਰਲੇ ਅੱਡ, ਇੱਕੋ ਲਾਈਨ ਚ ਆਉਣਗੇ।
ਅੱਛਾ ਅੱਛਾ, ਇੱਕੋ ਲਾਈਨ 'ਚ। ਅੱਛਾ, ਦੋਨੇ ਪਿਛਲੇ ਇਕੱਠੇ ਮੁੜ ਜਾਂਦੇ ਆ, ਜਾਂ ਵੀ ਇੱਧਰ ਨੂੰ ਮੁੜਿਆ ਉਹ ਅੰਦਰ ਨੂੰ ਮੁੜ ਜੂਗਾ ਇਹਦਾ ਟਾਇਰ।
ਹਾਂ ਹਾਂ, ਉਹਨਾਂ ਹੀ ਇੱਕੋ ਸੇਮ ਆ।
ਹਾਂ, ਸੇਮ 'ਚ ਮੁੜ ਜਾਂਦਾ।
ਨਵਾਂ ਬਣਾਦਾ ਇਹਨਾਂ ਨੇ, ਏਸੀ ਕੈਬਨ ਲਾਤਾ ਹੁਣ।
ਏਸੀ ਕੈਬਨ ਕਰਤਾ। ਹਾਂ
ਆਹ ਖਾਦ ਪਾਉਣ ਵਾਸਤੇ ਦਾ ਮਗਰ ਸਪਰੈਡਰ, ਇਹ ਯੂਰੀਆ ਖਿਲਾਰੂਗਾ, ਅੱਗੇ ਸਪਰੇਅ ਕਰੀ ਚੱਲੋ।
ਹਾਂ, ਖਾਦ ਪਾਉਣ ਵਾਸਤੇ।
ਮਹਿੰਗਾ ਵਾਲਾ ਗਾ।
ਇੱਕ ਆ ਮਤਲਬ ਦੋ, ਇਹ ਸਸਤਾ ਥੋੜਾ, 10 10.5 ਲੱਖ ਵਾਲਾ ਮਾਡਲ ਹੈ ਨਾ।
ਇਹ 10.5 ਲੱਖ ਵਾਲਾ। ਉਹ ਏਸੀ ਕੈਬਨ ਆ ਗਿਆ ਨਾ।
ਇਹ ਵਿਦਆਊਟ ਏਸੀ ਹੈ,
ਹਾਂ,
ਕੱਲ ਨੂੰ ਮੇਰੇ ਨਾਲ ਮੁੰਡੇ ਆਉਣਗੇ ਕਰਵਾ ਕੇ।
ਇਹ ਟਰੈਕਟਰ
ਪੌੜੀ ਦਾ ਨਹੀਂ ਲੋੜ ਨਹੀਂ ਪੌੜੀ ਨਾ ਲਾਈਨ ਚ ਟਾਇਰ ਦੀ ਲਾਈਨ
ਇੱਕ ਮਾਡਲ ਮਾਸਟਰ ਮਾਈਂਡ ਦਾ ਆਉਂਦਾ ਬਿਨਾਂ ਏਸੀ ਤੋਂ ਕੈਬਨ ਤੋਂ ਆਉਂਦੀ ਹੈ। ਇਹਦਾ ਰੇਟ ਆ 10.5 ਲੱਖ। ਇਹ ਵੀ ਮਹਿੰਗਾ ਹਜੇ, ਇੰਨੇ ਪੈਸੇ ਨਾ ਕੋਈ ਲੋਕ ਸਪਰੇਅ ਵਾਸਤੇ ਲਾਉਂਦੇ ਨਹੀਂ ਇਹ।
ਲਾਉਂਦੇ ਨਹੀਂ।
ਹਾਂ, ਜ਼ਿਆਦਾ ਕੰਮ। ਚਲੋ
ਚਲੋ, ਮਤਲਬ ਸਾਰੀਆਂ ਚੀਜ਼ਾਂ ਮਹਿੰਗੀਆਂ ਹੀ ਆ। ਹੋਰ
ਲੈ ਵੀ ਇਹ ਸਾਰਾ ਕੁਝ ਦੇਖ ਲਿਆ, ਹੁਣ ਉਹ ਸਾਹਮਣੇ ਚੱਲਦੇ ਆ ਆਪਾਂ।
ਨਹੀਂ ਨਹੀਂ, ਇੱਧਰ ਨੂੰ ਵੀ ਦੇਖਿਆ ਹੀ ਹਲੇ ਆਏ ਗੇੜਾ ਦੇ ਆਈਏ।
ਦੇਖਣਾ, ਚਲੋ ਇਹ ਵੀ ਤੁਹਾਡੇ ਸ਼ਾਮ ਕੱਢ ਦਿੰਦੇ ਆ, ਕੱਢ ਦਿੰਦੇ ਜ਼ਰੂਰ ਜ਼ਰੂਰ।
ਆ ਜਾਓ ਹੁਣ, ਜਦੋਂ ਆਏ ਆ ਗੇੜਾ ਤਾਂ ਦੇ ਲਈਏ।
ਪਤਾ ਰਹਿ ਕਿਹੜਾ ਗਿਆ ਆ ਚਾਰ ਦੁਕਾਨਾਂ
ਚਾਰ ਦੁਕਾਨਾਂ ਹੈਗੀਆਂ। ਆਹ ਡਰੋਨ ਦੀ ਹੈਗੀ ਇੱਧਰ।
ਨਹੀਂ ਡਰੋਨ ਡਰਾਨਾਂ ਦਾ ਦੇਖਣ ਦਾ ਕੋਈ ਕੰਮ ਨਹੀਂ, ਆਪਣੇ ਪੰਜਾਬ 'ਚ ਨਹੀਂ ਆਉਣਾ।
ਹਾਂ, ਇਹ ਤਾਂ ਹੈ,
ਕਿਉਂ ਨਹੀਂ ਉਹ
ਸਹੀ ਗੱਲ ਹੈ। ਜਗਰਾਜ ਸਿੰਘ ਖੜਾ।
ਇੰਨੇ ਦਾ ਤਾਂ ਉਹ ਆ ਜਾਂਦਾ ਟਰੈਕਟਰ ਵਾਲਾ ਬੂਮ ਸਪਰੇਅ ਬਣ ਜਾਂਦਾ ਜਿਹੜਾ 50 ਫੁੱਟ ਥਾਂ ਜਾਂਦਾ ਇੱਕ ਵਾਰੀ 'ਚ, ਨਾਲੇ ਪਾਣੀ ਜਿੰਨਾ ਮਰਜ਼ੀ ਪਾ ਲਓ।
ਹਾਂ, ਲੈ ਦੱਸ ਨਾ, ਇੱਕ ਵਾਰੀ ਚ ਲੈ ਕੇ ਜਾਂਦਾ, ਸਹੀ ਗੱਲ ਹੈ।
ਇਹ ਤਾਂ ਪਾਣੀ 10 ਲੀਟਰ ਪਾਣਾ, ਇਹਦਾ ਬੰਦਾ ਪਾਣੀ ਭਰ ਕੇ ਜਾਂਦਾ ਰਹੂਗਾ।
ਨਿਊ ਹਾਲੈਂਡ ਵਾਲੇ ਆਏ ਨਹੀਂ ਗੇ?
ਉਹਨਾਂ ਨੂੰ ਆਉਣ ਦੀ ਲੋੜ ਨਹੀਂ ਪੈਂਦੀ ਹੋਣ ਦਾ, ਉਹਨਾਂ ਦਾ ਨਾ ਹੀ ਚੱਲਦਾ ਹੈ।
ਅੱਛਾ, ਨਾ ਹੀ ਚੱਲਦਾ ਹੈ।
ਉਹ ਉੱਥੇ ਵਾਧੂ ਟਰੈਕਟਰ ਵਿਕੀ ਜਾਂਦੇ ਆ, ਸਭ ਤੋਂ ਵੱਧ ਸੇਲ ਆ ਹੁਣ ਨਿਊ ਹਾਲੈਂਡ ਦੀ।
ਮਹਿੰਦਰਾ ਵਾਲੇ ਤਾਂ ਖੜੇ ਆ। ਅੱਛਾ, ਬਠਿੰਡੇ ਤਾਂ ਸੀਗੇ।
ਆ ਉੱਥੇ ਸੀਗੇ।
ਹਾਂ, ਮਹਿੰਦਰਾ।
ਆਲਮੋਸਟ।
ਹੁਣ ਆਪਾਂ
ਉਹਨੇ ਪਰਚੀ ਗੁੱਚੀ ਗੁੱਚੀ ਕਰਕੇ ਜੇਬ ਚ ਪਾ ਲਈ।
ਚਲੋ ਕਿੱਥੇ ਆਣਾ?
ਨਾਲੇ ਵਿਚਾਰ ਸੁਣਦੇ ਆ, ਨਾਲੇ ਮਨੋਰੰਜਨ ਕਰਾਂਗੇ।
ਇੱਧਰ ਕੀ ਹੈ?
ਉਹ ਸਾਹਮਣੇ ਆ, ਇਹ ਲਾਸਟ ਪੁਆਇੰਟ ਆਪਣਾ ਬਸ।
ਇਹ ਕੀ ਹੈ? ਇੱਥੇ ਹੈ ਕੀ?
ਇੱਥੇ ਖੇਤੀਬਾੜੀ ਬਾਰੇ ਸਮਝਾਉਣਗੇ, ਕੋਈ ਨਵੇਂ ਬੀਜਾਂ ਬਾਰੇ ਜਾਣਕਾਰੀ ਵੀ ਦੇਣਗੇ, ਕਿੰਨੀ ਕੁ ਰੇਹ ਸਪਰੇ।
ਅੱਛਾ,
ਕਈ ਜਿਹੜੇ ਗਾਂਹ ਵਧੂ ਕਿਸਾਨ ਹੁੰਦੇ ਆ ਨਾ, ਉਹਨਾਂ ਨੂੰ ਸਨਮਾਨਿਤ ਕਰਦੇ ਆ ਇੱਥੇ।
ਠੀਕ ਹੈ।
ਇਹ ਸਾਰਾ ਉਹ ਕਰਦੇ ਆ, ਨਾਲੇ ਰੈਸਟ ਕਰਦੇ ਆਪਾਂ ਇੱਥੇ ਨਾਲੇ। ਹੁਣ ਤਾਂ ਸ਼ੈੱਡ should ਨਵਾਂ ਬਣਾਤਾ, ਸੋਹਣਾ ਬਣ ਗਿਆ।
ਹਾਂ,
ਸਦਕਾ ਹੀ ਆਪਾਂ ਖੇਤੀਬਾੜੀ ਨੂੰ ਪਸਾਰ ਦੇ ਵਿੱਚ ਲਿਆ ਸਕੇ ਹਾਂ। ਸੋ ਡਾਕਟਰ DS Cheema ਜੀ, ਜੋ ਦਵਿੰਦਰ ਸਿੰਘ ਚੀਮਾ ਜੀ, ਸਾਡੇ ਪ੍ਰਬੰਧਕੀ ਬੋਰਡ ਦੇ ਮੈਂਬਰ ਔਰ ਸਬਜ਼ੀਆਂ ਦੇ ਬਹੁਤ ਉੱਘੇ ਮਾਹਰ, ਜੋ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਨੇ। ਇੰਜੀਨੀਅਰ ਅਮਰਜੀਤ ਸਿੰਘ ਜੀ, ਜੋ ਇੱਕ ਸਾਡੇ ਪ੍ਰਬੰਧਕੀ ਬੋਰਡ ਦੇ ਮੈਂਬਰ ਹੁਣ ਬਣੇ ਨੇ ਔਰ ਬਹੁਤ ਲੰਬਾ ਤਜਰਬਾ ਇਹਨਾਂ ਦਾ ਖੇਤੀਬਾੜੀ ਦੇ ਵਿੱਚ ਔਰ ਬਹੁਤ ਲੋਕਾਂ ਨੂੰ BAU ਦੇ ਇੱਕ ਐਂਬੈਸਡਰ ਦੇ ਤੌਰ ਤੇ ਕੰਮ ਕਰ ਰਹੇ ਨੇ, ਰਹੀਆਂ ਨੇ, ਉਹਦੇ ਵਿੱਚ ਵੀ ਬਹੁਤ ਯੋਗਦਾਨ ਪਾ ਰਹੇ ਨੇ। ਔਰ ਸਾਡੇ ਵਿੱਚ ਡਾਕਟਰ ਬਾਲ ਮੁਕੰਦ ਸ਼ਰਮਾ ਜੀ, ਜੋ ਵਿਸ਼ੇਸ਼ ਸੱਦੇ ਤੇ ਸਾਡੇ ਕੋਲ ਆਏ ਨੇ ਔਰ ਚੇਅਰਮੈਨ ਫੂਡ ਕਮਿਸ਼ਨ। ਸੋ ਦੋਸਤੋ, ਖੁਸ਼ੀ ਦੀ ਗੱਲ ਤਾਂ ਉਦੋਂ ਹੈ ਕਿ ਇਹ ਸਾਰੇ ਹੀ ਸਾਡੀ ਯੂਨੀਵਰਸਿਟੀ ਦੀ ਪ੍ਰੋਡਕਸ਼ਨ ਨੇ, ਇੱਥੋਂ ਪੜ੍ਹ ਕੇ ਹੀ ਸੇਵਾ ਜਿਹੜੀ ਆ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਮਹਿਕਮਿਆਂ ਰਾਹੀਂ ਤੁਹਾਡੀ ਕਰ ਰਹੇ ਨੇ, ਜਿਹੜੇ ਕਿ ਜਾਣਦੇ ਨੇ ਕਿ ਕਿਸਾਨ ਦੀ ਨਬਜ ਕੀ ਆ, ਉਹਨੂੰ ਕੀ ਚਾਹੀਦਾ। ਔਰ ਸਾਡੇ ਵਿੱਚ ਵਿਸ਼ੇਸ਼ ਤੌਰ ਤੇ so our special guest, guest of honour Doctor Sharon Baines, ਜੋ California state university US ਤੋਂ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਨੇ। ਅਸੀਂ ਆਨਰ ਮਹਿਸੂਸ ਕਰਦੇ ਹਾਂ ਕਿ
ਲਓ ਬਈ, ਮੇਲਾ ਦੇਖਿਆ ਏ ਤੇ ਜਿੰਨਾ ਕੁ ਮੋਟਾ ਮੋਟਾ ਸੀਗਾ ਸਾਰਾ ਤੁਹਾਨੂੰ ਆਪਾਂ ਦਿਖਾਤਾ। ਤੇ ਜਸਵੰਤ ਜੀ ਕੁਛ ਲੈ ਕੇ ਆਏ ਆ। ਕਾਹਦੇ ਬਿਸਕੁਟ ਲੈ ਕੇ ਆਏ ਹੋ?
ਕੋਦਰੇ ਦੇ।
ਕੋਦਰੇ ਦੇ। ਤੇ ਕੋਦਰੇ ਦੇ ਬਿਸਕੁਟ ਲੈ ਕੇ ਆਂਦੇ ਆ। ਦਿਖਾਉਣਾ ਪਹਿਲਾਂ ਤੁਹਾਨੂੰ ਡੱਬਾ।
ਆਹ ਕੋਦਰੇ ਦੇ ਆ,
ਆਹ ਹੈ ਜੀ ਕੋਦਰੇ ਦਾ ਬਿਸਕੁਟ।
ਆਹ ਹਨੀ ਓਟਸ ਵਾਲੇ ਆ।
ਇਹ ਹਨੀ ਓਟਸ ਵਾਲੇ ਆ। ਇਹ ਤਾਂ ਵੈਸੇ ਥੋੜ੍ਹਾ ਥੋੜ੍ਹਾ ਖਾ ਕੇ ਦੇਖਿਆ ਸੀ, ਵਧੀਆ ਹੈ। ਖੈਰ ਟੇਸਟ ਤਾਂ ਵਧੀਆ ਹੈ ਨਾ, ਗੁੱਡ ਹੈ।
ਹਾਂ ਹਾਂ, ਇੱਕ ਤਾਂ ਇਹਨਾਂ ਨੇ ਸ਼ੱਕਰ ਪਾਈ ਆ, ਖੰਡ ਨਹੀਂ ਪਾਈ ਗੀ, ਫਿਰ ਮੈਦਾ ਹੈ ਨੀਗਾ।
ਹਾਂ, ਮੈਦਾ ਹੈ ਨਹੀਂਗਾ।
ਇਹੀ ਦੋ ਚੀਜ਼ਾਂ ਜ਼ਿਆਦਾ ਮਾੜੀਆਂ ਆਪਾਂ ਨੂੰ।
ਠੀਕ ਹੈ, ਦੁਬਾਰਾ ਮੰਗਾ ਲਾਂਗੇ।
ਜੇ ਚੰਗੇ ਲੱਗੇ ਤਾਂ ਆਪਾਂ ਦੁਬਾਰਾ ਇਹਨਾਂ ਤੋਂ ਆਨਲਾਈਨ ਮੰਗਾ ਲਾਂਗੇ। ਹਾਂ,
ਜੇ ਕਿਸੇ ਨੇ ਵੀ ਇਹ ਲੈਣੇ ਆ, ਫ੍ਰੀ ਦੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ ਅਸੀਂ। ਆ ਇਹਨਾਂ ਦਾ ਵਿਜ਼ਿਟਿੰਗ ਕਾਰਡ ਆ, ਸਕਰੀਨਸ਼ਾਟ ਲੈ ਲਓ, ਨੰਬਰ ਉੱਤੇ ਦਿੱਤੇ ਗਏ ਆ। ਆਨਲਾਈਨ ਮੰਗਾਉਣਾ ਹੈ ਤੁਸੀਂ, ਆਨਲਾਈਨ ਵੀ ਮੰਗਾ ਸਕਦੇ ਹੋ, ਤੁਹਾਨੂੰ ਮਿਲ ਜਾਣਗੇ। ਆ ਨੰਬਰ, ਇਹਦੇ ਡਿਟੇਲ ਇਹਦੇ ਤੇ ਹੈਗੀ ਆ। ਤੇ ਬਾਕੀ ਕਿਵੇਂ ਰਿਹਾ ਮੇਲੇ ਦਾ ਐਕਸਪੀਰੀਅੰਸ?
ਵਧੀਆ। ਆਪਾਂ ਤਾਂ ਉਵੇਂ ਹੀ ਗਿੱਝੇ ਵੇ ਹਰ ਸਾਲ, ਚੰਗਾ ਲੱਗਦਾ ਉਵੇਂ, ਪਤਾ ਹੀ ਹੈ ਵੀ ਇੱਥੋਂ ਤੁਰਨਾ, ਉੱਥੇ ਜਾਣਾ, ਕੁਛ ਦੇਖਣਾ ਦਿੱਤਾ ਹੈ।
ਠੀਕ ਹੈ, ਹਾਂ, ਉੱਥੇ ਜਾਣਾ। ਉਹ ਦੇਖੀ ਜਾਵੇ ਤਾਂ ਹਰ ਇੱਕ ਚੀਜ਼ ਹੀ ਹੈ, ਹਨਾ?
ਹਾਂ ਬਿਲਕੁਲ,
ਕਾਫੀ ਵੱਡਾ ਸੀ ਮੇਲਾ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਵਾਪਸ, ਥੋੜ੍ਹਾ ਜਿਹਾ ਜਾ ਕੇ ਉਹਨਾਂ ਡੀਕੈਥਲੋਨ ਕੋਈ ਸਮਾਨ ਸਮੂਨ ਜਿਹਾ ਲੈਣਾ ਤੇ ਫਿਰ ਚੱਲਦੇ ਆਪਾਂ ਸਿੱਧਾ ਵਾਪਸ। ਗਰਮੀ ਹੈਗੀ ਹੈ, ਗਰਮੀ ਪੂਰੀ ਹੈ।
ਗਰਮੀ ਪੂਰੀ ਹੋ ਗਈ।